ਹੈਲੋ ਫਰੈਂਡ, ਸਿੱਖੋ ਜੀ ਨਵਾਂ ਡਿਜ਼ਾਈਨ। ਹਾਂਜੀ ਫਰੈਂਡਸ, ਇਹ ਦੇਖੋ, ਇਹ ਜਿਹੜਾ ਡਿਜ਼ਾਈਨ ਹੈ ਇਹ ਪੁੱਠੇ ਪਾਸਿਓਂ ਬਣਦਾ। ਪੁੱਠੇ ਪਾਸਿਓਂ ਅਸੀਂ ਕਿੱਦਾਂ ਬਣਾਉਣਾ, ਇਹ ਦੇਖੋ, ਪਹਿਲਾ ਕੁੰਡਾ ਸੀ ਜਿਹੜਾ ਮੇਰਾ, ਉਹ ਮੈਂ ਬੁਣ ਲੈਂਦੀ ਹਾਂ ਕਿਉਂਕਿ ਪਿਛਲੀ ਵਾਰ ਸਿੱਧਾ ਆਇਆ ਸੀ, ਹੁਣ ਪੁੱਠਾ ਆਇਆ, ਪੁੱਠਾ ਆ ਗਿਆ। ਇਹ ਦੋ ਕੁੰਡੇ ਆ ਸਾਡੇ, ਠੀਕ ਹੈ। ਇਹ ਦੋ ਕੁੰਡਿਆਂ ਦੇ ਵਿੱਚੋਂ ਇਦਾਂ ਅਸੀਂ ਕੁੰਡਾ ਲੈਣਾ, ਸਲਾਈ ਲੈਣੀ ਔਰ ਇਹਨੂੰ ਪੁੱਠਾ ਬੁਣ ਲੈਣਾ। ਪੁੱਠਾ ਬੁਣ ਕੇ ਫਿਰ ਅਸੀਂ ਇਹਦੇ ਉੱਤੇ ਜਿਹੜਾ ਇੱਕ ਬਲ ਪਾ ਦੇਣਾ ਔਰ ਇਹਨਾਂ ਦੋਨਾਂ ਕੁੰਡਿਆਂ ਨੂੰ ਫੇਰ ਪੁੱਠਾ ਬੁਣ ਲੈਣਾ, ਸਿੰਪਲ। ਅਗਲੀ ਵਾਰੀ ਫੇਰ ਅਸੀਂ ਇੱਥੋਂ ਕੁੰਡੇ ਲੈਣੇ, ਐਦਾਂ ਅਸੀਂ ਬੁਣਨਾ, ਬਲ ਪਾਣਾ, ਇਹਨੂੰ ਅਸੀਂ ਪੁੱਠਾ ਬੁਣ ਲੈਣਾ। ਇਹ ਪੁੱਠੀ ਸਲਾਈ ਸਾਰੀ ਪੁੱਠੀ ਦੀ ਪੁੱਠੀ ਜਾਣੀ ਹੈ, ਥੋੜਾ ਥੋੜਾ ਉਹਦੇ ਵਿੱਚ ਅਲਟਰੇਸ਼ਨ ਕਰਦੇ ਕਰਦੇ। ਇਹ ਦੇਖੋ, ਇਹ ਬੁਣਿਆ ਸੀ, ਇਹਨੂੰ ਅਸੀਂ ਐਦਾਂ ਕੀਤਾ, ਇਹ ਦੇਖੋ ਜੀ ਸਾਡਾ ਇਸ ਤਰੀਕੇ ਨਾਲ ਪੁੱਠਾ ਆ ਗਿਆ। ਫਿਰ ਅਸੀਂ ਦੁਬਾਰਾ ਕੀਤਾ, ਅੰਦਰ ਗਏ, ਦੋ ਕੁੰਡਿਆਂ ਦੇ ਵਿੱਚੋਂ ਸਲਾਈ ਕਰਕੇ, ਇਹ ਦੇਖੋ, ਇਹ ਆ ਗਿਆ ਜੀ ਪੁੱਠਾ ਸਾਡਾ। ਬਸ ਇਹ ਸਾਡਾ ਡਿਜ਼ਾਈਨ ਹੈ, ਇਹ ਸਾਡਾ ਬਣਦਾ ਹੈ। ਸਿੱਧੀ ਸਲਾਈ ਦੇ ਵਿੱਚ ਅਸੀਂ ਕੀ ਕਰਨਾ ਆ, ਇਹ ਸਾਡੇ ਕੁੰਡੇ ਇੱਥੋਂ ਅਸੀਂ ਲਿਆ, ਇੱਥੋਂ ਫੇਰ ਅਸੀਂ ਬੁਣ ਲਿਆ। ਬਸ ਇਹ ਸਿੱਧਾ ਪੁੱਠਾ ਸਿੱਧਾ ਪੁੱਠਾ ਬੁਣਦੇ ਹੀ ਸਾਡਾ ਜਿਹੜਾ ਆ ਉਹ ਡਿਜ਼ਾਈਨ ਬਣ ਜਾਣਾ, ਪੂਰਾ ਹੋ ਜਾਣਾ। ਦੇਖੋ ਕਿੰਨਾ ਸੋਹਣਾ, ਇਧਰ ਦੇਖੋ ਤੁਸੀਂ, ਇਹ ਦੇਖੋ ਬਹੁਤ ਹੀ ਪਿਆਰਾ ਡਿਜ਼ਾਈਨ, ਸੁੰਦਰ ਡਿਜ਼ਾਈਨ। ਪੂਰਾ ਸਿੱਖਣਾ ਹੈ ਤੁਸੀਂ। ਦੇਖੋ ਇਹ ਡਿਜ਼ਾਈਨ ਬਣਿਆ ਸਾਡਾ, ਦੇਖੋ ਕਿਸੇ ਵੀ ਸਾਈਡ ਤੋਂ ਦੇਖ ਲਓ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ। ਸੋ ਜੁਆਇਨ ਕਰੋ Manjit's CreativeCorner ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ, ਸੌਖੇ ਸੌਖੇ, ਸਭ ਤੋਂ ਸੌਖੇ ਬਿਗਨਰਸ ਲਈ ਸਭ ਤੋਂ ਸੌਖੇ ਡਿਜ਼ਾਈਨ ਦੇਖਣ ਲਈ ਜੁਆਇਨ ਕਰੋ।